ਮੇਰਾ ਹਿੱਕ ਦਾ ਦਿਲ ਜੜਿਆ ਸੀ, ਮੇਰੇ ਸੀਨੇ ਨੂੰ ਪੁੱਛ ਕੇ ਦੇਖੋ ਕੀ ਬਣਦਾ ਫਿਰਦਾ। ਇਹਨਾਂ ਨੂੰ ਸਜ਼ਾ ਪੂਰੀ ਦਿੱਤੀ ਜਾਏ। ਬਹੁਤ ਇਹਨਾਂ ਨਾਲ ਧੋਖਾ ਮੇਰੇ ਬੱਚੇ ਨਾਲ ਹੋਇਆ ਹੈ, ਬਾਕੀ ਨੂੰਹ ਮੇਰੀ ਨਾਲ ਹੋਇਆ ਹੈ। ਮੈਂ ਕੀ ਕਰਨਗੇ?
ਚੰਗੇ ਭਵਿੱਖ ਲਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਘਰ ਤੋਂ ਨਿਕਲਿਆ ਇੱਕੀ ਸਾਲਾ ਨੌਜਵਾਨ ਸਾਹਿਬ ਸਿੰਘ ਦਾ ਰਸਤੇ ਵਿੱਚ ਡੋਂਕਰਾ ਨੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਨੌਜਵਾਨ ਸਾਹਿਬ ਸਿੰਘ ਦਸੂਹਾ ਦੇ ਪਿੰਡ ਮੋਰੀਆਂ ਨਾਲ ਸੰਬੰਧਿਤ ਹੈ। ਨੌਜਵਾਨ ਦੇ ਪਿਤਾ ਨੇ ਆਪਣੀ ਸਾਰੀ ਜ਼ਮੀਨ, ਪਸ਼ੂ ਅਤੇ ਘਰ ਦੇ ਗਹਿਣੇ ਵੇਚ ਕੇ ਉਸ ਨੂੰ America ਲਈ ਭੇਜਿਆ ਸੀ। ਜਾਣਕਾਰੀ ਦਿੰਦੇ ਹੋਏ ਨੌਜਵਾਨ ਸਾਹਿਬ ਸਿੰਘ ਦੇ ਜੀਜਾ ਗੁਰਦੀਪ ਸਿੰਘ ਨੇ ਦੱਸਿਆ ਕਿ ਜਦ ਸਾਹਿਬ ਗੁਆਟੇਮਾਲਾ ਨਜ਼ਦੀਕ ਪਹੁੰਚੇ ਤਾਂ ਸਾਹਿਬ ਅਤੇ ਹੋਰ ਨੌਜਵਾਨਾਂ ਨੂੰ ਮਨੁੱਖੀ ਤਸਕਰਾਂ ਨੇ ਫੜ ਲਿਆ ਅਤੇ ਉਹਨਾਂ ਦੀ ਕੁੱਟਮਾਰ ਦੀ ਵੀਡੀਓ ਬਣਾਈ ਅਤੇ ਵੀਹ ਹਜ਼ਾਰ ਡਾਲਰ ਫਿਰੌਤੀ ਵਸੂਲਣ ਲਈ ਉਹਨਾਂ ਨੂੰ ਭੇਜ ਦਿੱਤੇ। ਪੈਸੇ ਨਾ ਮਿਲਣ ਕਾਰਨ ਉਹਨਾਂ ਨੇ ਸਾਹਿਬ ਸਿੰਘ ਅਤੇ ਉਸ ਦੇ ਨਾਲ ਹੋਰ ਨੌਜਵਾਨ ਯੁਵਰਾਜ ਸਿੰਘ ਦਾ ਕਤਲ ਕਰ ਦਿੱਤਾ। ਯੁਵਰਾਜ ਸਿੰਘ ਨੌਜਵਾਨ ਹਰਿਆਣੇ ਨਾਲ ਸੰਬੰਧਿਤ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਦਿਨ ਪਹਿਲਾਂ ਹੀ ਇਸ ਗੱਲ ਦੀ ਜਾਣਕਾਰੀ ਮਿਲੀ। ਪਰਿਵਾਰ ਦਾ ਕਹਿਣਾ ਹੈ ਕਿ ਕੁੱਲ ਪੰਤਾਲੀ ਲੱਖ ਰੁਪਏ ਅਸੀਂ ਏਜੰਟਾਂ ਨੂੰ ਦਿੱਤੇ, ਪਰ ਉਹਨਾਂ ਨੇ ਸਾਨੂੰ ਧੋਖਾ ਦਿੱਤਾ, ਕਿਉਂਕਿ ਏਜੰਟਾਂ ਨੇ ਸਾਨੂੰ ਕਿਹਾ ਸੀ ਕਿ ਇੱਕ ਨੰਬਰ ਵਿੱਚ ਸਾਹਿਬ ਨੂੰ America ਪਹੁੰਚਾਵਾਂਗੇ। ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਏਜੰਟਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਸਰ, ਸਾਨੂੰ ਫੋਟੋਆਂ ਆਈਆਂ, ਦੋ ਦੋ ਕੁ ਦਿਨ ਹੋ ਗਏ ਆ, ਜਿਹੜੀਆਂ ਉਹਦੀ ਡੈੱਡ ਬੋਡੀ ਦੀਆਂ ਫੋਟੋਆਂ ਆ ਹਸਪੀਟਲ ਤੋਂ ਜਿਹੜੀਆਂ ਉੱਥੋਂ ਜਾਰੀ ਕੀਤੀਆਂ ਗਈਆਂ, ਔਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੱਚਾ ਜੋ ਵੀ ਹੈ ਸਾਹਿਬ ਸਿੰਘ, ਉਹ ਨਹੀਂ ਰਿਹਾ ਇਸ ਦੁਨੀਆ 'ਤੇ।
ਸਰ, ਕਿੰਨੇ ਪੈਸੇ ਲਗਾ ਕੇ ਉਹ ਵਿਦੇਸ਼ ਗਿਆ ਸੀ?
ਚ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਜੀ ਲੱਗ ਚੁੱਕਾ ਇਹਨਾਂ ਦਾ। ਇਹਨਾਂ ਦੇ ਮਤਲਬ ਜ਼ਮੀਨ ਗਹਿਣੇ ਧਰ ਕੇ, ਜੋ ਵੀ ਆ ਸਾਰਾ ਕੁਛ, ਡੰਗਰ ਪਸ਼ੂ ਜੋ ਵੀ ਗਹਿਣੇ ਵੱਟੇ ਸਾਰਾ ਵੇਚ ਕੇ ਉਹਨੂੰ ਭੇਜਿਆ ਸੀ ਅਤੇ ਬਟ ਪਤਾ ਨਹੀਂ ਸੀਗਾ ਵੀ ਰਸਤੇ ਵਿੱਚ ਇਹ ਹਾਲਾਤ ਬਣ ਜਾਣਗੇ ਕਿ ਏਜੰਟਾਂ ਨੇ ਇੱਕ ਨੰਬਰ ਦੇ ਵਿੱਚ ਝਾਂਸੇ 'ਚ ਲੈ ਕੇ ਦੋ ਨੰਬਰ ਦੇ ਵਿੱਚ ਡੌਂਕਰਾਂ ਦੇ ਹੱਥੀਂ ਚੜ੍ਹਾ ਤਾ। ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਲਾਸਟ ਵਿੱਚ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਡੌਂਕਰ ਆ ਜੋ ਗੁਆਟਾਮਾਲਾ ਦੇ ਵਿੱਚ ਆ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਮੌਤ ਦੀ ਸਜ਼ਾ ਹੀ ਦਿੱਤੀ ਜਾਵੇ, ਫਾਂਸੀ ਦੀ, ਨਾ ਕਿ ਇਹਨਾਂ ਨੇ ਤਰਸ ਨਹੀਂ ਕੀਤਾ ਬੱਚੇ 'ਤੇ ਔਰ ਬਹੁਤ ਬੁਰੀ ਤਰ੍ਹਾਂ ਮਤਲਬ ਇਹ ਕੀਤਾ ਜੋ ਵੀ ਆ। ਫਿਰੌਤੀ ਮੰਗੀ ਗਈ ਉਹਨਾਂ ਤੋਂ। ਫਿਰੌਤੀ ਦੇ ਇਹਨਾਂ ਨੇ ਤਾਂ ਏਜੰਟ ਨੂੰ ਸਾਰੇ ਪੈਸੇ ਦੇ ਦਿੱਤੇ ਸੀ, ਪਰ ਏਜੰਟ ਨੇ ਅੱਗੇ ਪੈਸੇ ਨਹੀਂ ਦਿੱਤੇ। ਏਜੰਟ ਤਾਂ ਚਲੋ ਪਕੜਿਆ ਗਿਆ, ਪਰ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਦੇ 'ਤੇ।
ਲੱਖ ਦੇ ਲਾਗੇ ਪਹੁੰਚ ਗਏ ਸਰ ਜੀ।
ਕਿਵੇਂ ਕਿਵੇਂ ਪੈਸੇ ਚੱਕੇ, ਕਿਵੇਂ ਦੇ?
ਮੈਂ ਪੈਲੀ ਵੇਚੀ ਹੈ ਜੀ, ਢਾਈ ਕਿੱਲੇ ਪੈਲੀ।
ਹੂੰ ਹੂੰ।
ਹਾਂਜੀ, ਪੈਲੀ ਵੇਚ ਕੇ ਫਿਰ ਪੈਸੇ ਦਿੱਤੇ ਜੀ ਇਹਨਾਂ ਇਹਨਾਂ ਦੇ ਅਕਾਊਂਟਾਂ 'ਚ ਪਾਏ ਆ ਜੀ ਸਾਰੇ।
ਕੌਣ ਵਿਅਕਤੀ ਨੇ ਇਹ?
ਇਹ ਕ- ਕਰਨਾਲ ਦੇ ਏਜੰਟ ਆ ਜੀ ਇਹ, ਦਵਿੰਦਰ ਜੀ। ਦਵ
ਕਿੰਨੇ ਲੋਕ ਸਨ ਇਹ?
ਇਹ ਦੋ, ਇੱਕ ਇਹਦੀ ਘਰ ਵਾਲੀ ਹੈ ਜੀ ਅਸਲੀ, ਤੇ ਘਰ ਵਾਲੀ ਦਾ ਕਸੂਰ ਆ ਸਾਰਾ ਜੀ। ਉਹਨੇ ਸਾਡੀ ਨਾਲ ਪਗਲਾ ਕੇ ਜਨਾਨੀ ਨੂੰ ਤੇ ਫਿਰ ਜਾ ਕੇ ਅਸੀਂ ਉੱਥੇ ਜਾ ਕੇ ਅੜਾਇਆ ਕੰਮ ਜੀ ਇਹਨੇ। ਇਹ ਜਨਾਨੀ ਫੜੀ ਜਾਏ ਸਰ ਜੀ, ਇਹ ਸਾਰਾ ਕੁਝ ਦੱਸੂਗੀ ਇਹ।
ਇਹੋ ਹੀ ਗੱਲ ਕਹਿਣਾ ਵੀ ਜੋ ਹੈਗਾ ਕਾਰਵਾਈ ਪੂਰੀ ਸਖਤ ਤੋਂ ਸਖਤ ਕੀਤੀ ਜਾਵੇ। ਮੇਰਾ ਲਾਡਲਾ ਪੁੱਤਰ ਬ- ਦਾਦਾ ਜੀ ਮੇਰਾ ਇੱਕ ਦਾ ਜੀਲ ਜਣਿਆ ਸੀਗਾ। ਮੇਰੇ ਸੀਨੇ ਨੂੰ ਪੁੱਛ ਕੇ ਦੇਖੋ ਕੀ ਬਣਦਾ ਫਿਰ। ਇਹਨਾਂ ਨੂੰ ਸਜ਼ਾ ਪੂਰੀ ਦਿੱਤੀ ਜਾਏ। ਬਹੁਤ ਇਹਨਾਂ ਨਾਲ ਧੋਖਾ ਮੇਰੇ ਬੱਚੇ ਨਾਲ ਹੋਇਆ ਹੈ, ਬਾਕੀ ਨੂੰਹ ਮੇਰੀ ਨਾਲ ਹੋਇਆ ਹੈ। ਮੈਂ ਕੀ ਕਰਨਗੇ? ਮੈਂ।